TARKSHEEL SOCIETY Punjab ਦੇ ਆਗੂ ਮਾਸਟਰ ਲੱਖਾ ਸਿੰਘ ਸਹਾਰਨਾ ਦੇ ਪਿਤਾ ਨਿਰੰਜਨ ਸਿੰਘ ਸਹਾਰਨਾ ਦੀ ਬੀਤੇ ਰਾਤ ਅਚਾਨਕ ਮੌਤ ਹੋ ਗਈ ਸੀ। ਬਾਪੂ ਜੀ ਛਿਆਨਵੇਂ ਸਾਲਾਂ ਦੇ ਸਨ। ਪਰਿਵਾਰ ਦੀ ਅਗਾਂਹਵਧੂ ਸੋਚ ਕਾਰਨ ਪਰਿਵਾਰ ਵੱਲੋਂ ਮ੍ਰਿਤਕ ਦੇਹ ਨੂੰ ਪਰਿਵਾਰ ਵੱਲੋਂ ਆਦੇਸ਼ ਹਸਪਤਾਲ ਬਠਿੰਡਾ ਨੂੰ ਭੇਜਿਆ ਗਿਆ। ਇਸ ਮੌਕੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕਰਦਿਆਂ ਕਿਹਾ ਕਿ ਸਾਨੂੰ ਸਰਦਾਰ ਨਿਰੰਜਨ ਸਿੰਘ ਦੇ ਫੈਸਲੇ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ, ਜਿਨ੍ਹਾਂ ਨੇ ਆਪਣੇ ਸਰੀਰ ਦਾ ਵਸੀਅਤਨਾਮਾ ਮੈਡੀਕਲ ਸਾਇੰਸ ਦੇ ਨਾਮ ਕਰਕੇ ਸੁਸਾਇਟੀ ਦੀ ਰੀਤ ਨੂੰ ਜਾਰੀ ਰੱਖਿਆ ਅਤੇ ਅੰਧ ਵਿਸ਼ਵਾਸੀ ਰਸਮਾਂ ਤਿਆਗ ਕੇ ਮਾਨਵਤਾ ਨੂੰ ਜ਼ਿੰਦਾ ਰੱਖਿਆ। ਇਸ ਮੌਕੇ ਇਕੱਤਰਤਾ ਨੂੰ ਸੰਬੋਧਨ ਕਰਦਿਆਂ ਸੂਬਾਈ ਆਗੂ ਮਾਸਟਰ ਰਜਿੰਦਰ ਸਿੰਘ, ਮੀਡੀਆ ਵਿਭਾਗ ਮੁਖੀ ਭੁਪਿੰਦਰ ਫੌਜੀ, ਨਰਿੰਦਰ ਕੌਰ ਬੁਰਜ ਹਮੀਰਾ ਤੇ ਤੇ ਜਸਵੀਰ ਸੋਨੀ ਬੁਢਲਾਡਾ ਨੇ ਕਿਹਾ ਕਿ ਇਸ ਕਾਰਜ ਨਾਲ ਮੈਡੀਕਲ ਸਾਇੰਸ ਦੇ ਵਿਦਿਆਰਥੀ ਉਚੇਰੀ ਸਿੱਖਿਆ ਪ੍ਰਾਪਤ ਕਰਕੇ ਭਵਿੱਖ ਦੇ ਚੰਗੇ ਡਾਕਟਰ ਸਿੱਧ ਹੋਣਗੇ। ਉਨ੍ਹਾਂ ਕਿਹਾ ਕਿ TARKSHEEL SOCIETY Punjab ਦੇ ਕਾਰਕੁਨ ਆਪਣੇ ਸਮੇਤ ਆਪਣੇ ਪਰਿਵਾਰਾਂ ਦੇ ਸਰੀਰ ਖੋਜ ਕਾਰਜਾਂ ਵਿੱਚ ਦੇਣ ਦੀ ਪਿਰਤ ਦੇ ਹਾਮੀ ਰਹੇ ਹਨ। TARKSHEEL T V ਲਈ ਜਸਵੀਰ ਸੋਨੀ ਦੀ ਵਿਸ਼ੇਸ਼ ਰਿਪੋਰਟ।
ਨਿਰੰਜਨ ਸਿੰਘ ਜੀ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਦਾਰ ਨਿਰੰਜਨ ਸਿੰਘ ਜੀ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦਾਂ ਸਾਡੇ ਕਾਜ ਅਧੂਰੇ, ਦੁਨੀਆ ਕਰਾਂਗੇ ਪੂਰੇ। ਸਰਦਾਰ ਨਿਰੰਜਨ ਸਿੰਘ ਜੀ ਅਮਰ ਰਹਿਣਗੇ, ਅਮਰ ਰਹਿਣਗੇ, ਅਮਰ ਰਹਿਣਗੇ।
TARKSHEEL SOCIETY Punjab ਪ੍ਰਕਾਸ਼ਨ ਵੱਲੋਂ ਅਖੌਤੀ ਭੂਤਾਂ ਪ੍ਰੇਤਾਂ, ਵਹਿਮਾਂ ਭਰਮਾਂ, ਕਸਰਾਂ, ਰੂਹਾਂ, ਅਗਲੇ ਪਿਛਲੇ ਜਨਮਾਂ ਦੇ ਕਲਪਿਤ ਸੰਕਲਪ ਤੋਂ ਛੁਟਕਾਰਾ ਪਾਉਣ ਲਈ ਤਰਕਸ਼ੀਲ ਸਾਹਿਤ ਤਰਕਸ਼ੀਲ ਮੇਲਿਆਂ ਤੋਂ ਖਰੀਦੋ। ਮਨੁੱਖੀ ਜ਼ਿੰਦਗੀ ਦੀ ਅਸਲੀਅਤ ਸਮਝਣ ਲਈ, ਤਾਂਤਰਿਕਾਂ ਜੋਤਸ਼ੀਆਂ ਵੱਲੋਂ ਰਚਾਏ ਪਰਪੰਚ ਦੀ ਅਸਲੀਅਤ ਜਾਣਨ ਲਈ, ਅਖੌਤੀ ਜਾਦੂ, ਮੰਤਰ, ਧਾਗੇ, ਤਵੀਤ, ਇਲਮ, ਗੈਬੀ ਸ਼ਕਤੀਆਂ ਦੀ ਸੱਚਾਈ ਨੂੰ ਸਮਝਣ ਲਈ ਤਰਕਸ਼ੀਲ ਸਾਹਿਤ ਬੁੱਕ ਸਟਾਲਾਂ ਤੋਂ ਖਰੀਦੋ। ਚੰਗੀ ਜੀਵਨ ਜਾਚ ਬਣਾਉਣ ਲਈ ਤਰਕਸ਼ੀਲ ਸਾਹਿਤ ਪੜ੍ਹੋ ਅਤੇ ਬੱਚਿਆਂ ਨੂੰ ਵੀ ਬਚਪਨ ਤੋਂ ਹੀ ਉਸਾਰੂ, ਤਰਕਸ਼ੀਲ, ਵਿਗਿਆਨਕ ਸਾਹਿਤ ਪੜ੍ਹਨ ਦੀ ਆਦਤ ਪਾਓ। ਤਰਕਸ਼ੀਲ ਸਾਹਿਤ ਮੁੱਖ ਦਫ਼ਤਰ ਤਰਕਸ਼ੀਲ ਭਵਨ ਬਰਨਾਲਾ ਤੋਂ ਵੀ ਮੰਗਵਾਇਆ ਜਾ ਸਕਦਾ ਹੈ। ਸਾਡਾ ਪਤਾ: ਤਰਕਸ਼ੀਲ ਭਵਨ, ਤਰਕਸ਼ੀਲ ਚੌਕ, ਬਰਨਾਲਾ। ਮੋਬਾਈਲ ਅਠਾਨਵੇਂ ਸੱਤ ਸੌ ਉਣਹੱਤਰ ਤਰਵੰਜਾ ਪੰਜ ਸੌ ਇਕਾਹਠ, ਫੋਨ ਨੰਬਰ ਜ਼ੀਰੋ ਸੋਲਾਂ ਉਨਾਸੀ ਦੋ ਸੌ ਇਕਤਾਲੀ ਚਾਰ ਸੌ।